ਉੱਥੇ ਬਿਆਸ ਦਰਿਆ ਦੇ ਜਿਹੜੇ ਕੰਢੇ ਨੇ ਉਹ ਭੁਰਨੇ ਸ਼ੁਰੂ ਹੋ ਗਏ ਨੇ ਤੇ ਦੱਸਿਆ ਇਹ ਵੀ ਜਾ ਰਿਹਾ ਹੈ ਕਿ ਸਰਕਾਰੀ ਹਦਾਇਤਾਂ ਉੱਥੇ ਜਾਰੀ ਹੋ ਗਈਆਂ ਨੇ ਕਿ ਅਗਲੇ 3-4 ਘੰਟਿਆਂ ਦੇ ਵਿੱਚ ਜੇਕਰ ਉਹ ਖੁਰ ਜਾਂਦਾ ਹੈ ਚੰਗੀ ਤਰ੍ਹਾਂ, ਪੂਰੀ ਤਰ੍ਹਾਂ, ਯਾਨੀ ਕਿ ਤਾਂ ਘੱਟੋ ਘੱਟ 15 ਤੋਂ 20 ਜਿਹੜੇ ਪਿੰਡ ਨੇ ਉਹ ਪਾਣੀ ਚਪੇਟੀ ਦੁਬਾਰਾ ਆ ਸਕਦੇ, ਜਿਹੜੇ ਹੁਣ ਤੱਕ ਬਚੇ ਹੋਏ ਨੇ। ਇਸ ਤੇ ਵੀ ਗੱਲਬਾਤ ਕਰਾਂਗੇ ਤੇ ਗੱਲਬਾਤ ਕਰਾਂਗੇ ਵੀ ਲੋਕਾਂ ਕੋਲ ਰਾਸ਼ਨ ਕਿੱਦਾਂ ਪਹੁੰਚ ਰਿਹਾ, ਕਿਵੇਂ ਪਹੁੰਚ ਰਿਹਾ, ਕਿਹਦਾ ਕਿਹਦਾ ਲੋਕਾਂ ਵੱਲੋਂ ਮਾਣ ਸਤਿਕਾਰ ਕੀਤਾ ਗਿਆ ਤੇ ਕਿਹਨੂੰ ਕਿਹਨੂੰ ਯਾਨੀ ਕਿ ਕਾਫੀ ਮਾੜਾ ਵੀ ਲੋਕਾਂ ਵੱਲੋਂ ਬੋਲਿਆ ਗਿਆ। ਪੂਰੇ ਅੱਜ ਮੁੱਦੇ ਤੇ ਗੱਲਬਾਤ ਕਰਾਂਗੇ ਕਿਉਂਕਿ ਲੋਕ ਤਾਂ ਵਿਚਾਰੇ ਪਹਿਲਾਂ ਹੀ ਦੁਖੀ ਨੇ ਪਾਣੀ ਦੀ ਮਾਰ ਨਾਲ, ਤੇ ਉੱਤੋਂ ਜਿਹੜਾ ਕੋਈ ਜਾਂਦਾ ਹੈ ਉਹ ਸਿਰਫ ਫੋਟੋ ਖਿਚਾਉਣ ਜਾ ਰਿਹਾ, ਦਿਖਾਵਾ ਕਰਨ ਜਾ ਰਿਹਾ, ਲੋਕਾਂ ਦਾ ਰਾਸ਼ਨ ਨਹੀਂ ਪਹੁੰਚ ਰਿਹਾ। ਕਮਾਲ ਦੀ ਗੱਲ ਹੈ। ਉਧਰੋਂ ਜਿਹੜੇ ਕਰ ਰਹੇ ਸੀ ਇੱਕ ਦੋ ਬੰਦੇ ਸਾਡੇ ਸੀਐਮ ਭਗਵੰਤ ਮਾਨ, ਉਹ ਬਿਮਾਰ ਹੋ ਗਏ ਨੇ ਤੇ ਜਿਹੜੇ ਹੋਰ ਵਿਰੋਧੀ ਨੇ ਉਹਨਾਂ ਨੂੰ ਮੌਕਾ ਮਿਲ ਗਿਆ ਸਵਾਲ ਖੜੇ ਕਰਨ ਦਾ। ਤੇ ਦੋਸਤੋ, ਸਾਡੇ ਨਾਲ ਜੁੜੇ ਨੇ ਸਾਡੇ ਸਹਿਯੋਗੀ ਰਜਿੰਦਰ ਸਿੰਘ ਜੀ ਮਾਨਸਾ ਤੋਂ, ਉਹਨਾਂ ਤੋਂ ਲੈਂਦੇ ਹਾਂ ਪੂਰੀ ਅਪਡੇਟ ਵੀ ਆਖਰ ਇਹ ਕੀ ਕੁਝ ਹੋ ਰਿਹਾ ਪੰਜਾਬ ਦੇ ਵਿੱਚ। ਰਜਿੰਦਰ ਸਿੰਘ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਰ। ਰਜਿੰਦਰ ਸਿੰਘ ਜੀ, ਕੀ ਕਹਿਣਾ ਚਾਹੋਗੇ, ਇੱਕ ਪਾਸੇ ਦੁਬਾਰਾ ਤੋਂ ਸਤਲੁਜ ਦਰਿਆ ਨੇ ਆਪਣੀ ਦਸਤਕ ਦਿੱਤੀ ਹੈ
ਦੇਖੋ ਜੀ, ਇਹ ਤਾਂ ਗੱਲ ਠੀਕ ਹੈ ਵੀ ਦਰਿਆਵਾਂ ਨੇ ਦਸਤਕਾਂ ਦਿੱਤੀਆਂ ਹੋਈਆਂ ਨੇ ਕਈ ਥਾਵਾਂ ਦੇ ਉੱਤੇ। ਇਹ ਕੋਈ ਇਕੱਲੇ ਇੱਕ ਦਰਿਆ ਦਾ ਨਹੀਂ, ਸਾਰੇ ਦਰਿਆਵਾਂ ਦੀ ਇਹ ਪੋਜੀਸ਼ਨ ਨੇ ਵੀ ਜਿਹੜੇ ਪਾਣੀ ਨਾਲ ਭਰ ਗਏ ਉਹਨਾਂ ਦੇ ਕੰਢੇ ਨੇ ਜਿਹੜੇ ਉਹ ਕਿਨਾਰੇ ਨੇ, ਮਤਲਬ ਉਹ ਕਾਫੀ ਕਮਜ਼ੋਰ ਹੋ ਗਏ।
ਜੀ?
ਪਿੰਡਾਂ ਦੇ ਲੋਕ ਨੇ ਜਿਹੜੇ ਰਾਤ ਨੂੰ ਬੈਟਰੀਆਂ ਲੈ ਕੇ ਉਹ ਜਿਹੜੇ ਉਹਨਾਂ ਦੀ ਰਾਖੀ ਆ ਉਹ ਕਰ ਰਹੇ ਨੇ, ਬੋਰੀਆਂ ਭਰ ਕੇ ਲਾ ਰਹੇ ਨੇ, ਜਿੱਥੇ ਕਿਤੇ ਮਿੱਟੀ ਦਾ ਕੋਈ ਸਿਸਟਮ ਹੁੰਦਾ ਉਹ ਕਰ ਰਹੇ ਨੇ। ਮਤਲਬ ਹਰ ਇੱਕ ਬਚਾਓ ਦਾ ਜਿਹੜਾ ਉਪਰਾਲਾ ਹੈ ਉਹ ਆਪ ਲੋਕ ਕਰ ਰਹੇ ਨੇ। ਜਿਹੜੇ ਲਵੇ ਗੁਆਂਢ ਕੋਈ ਪਿੰਡ ਨੇ, ਏਰੀਏ ਨੇ, ਜਾਂ ਕੋਈ ਜ਼ਿਮੀਂਦਾਰ ਨੇ ਜਾਂ ਲੇਬਰ, ਕੋਈ ਵੀ ਕਿਸੇ ਵੀ ਤਰ੍ਹਾਂ ਦਾ ਬੰਦਾ ਹੈ, ਜਿੱਥੋਂ ਕਿਤੋਂ ਕੋਈ ਡਰ ਲੱਗਦਾ ਉਹਨਾਂ ਨੂੰ ਵੀ ਇੱਥੋਂ ਕਿਨਾਰਾ ਨਰਮ ਹੋ ਸਕਦਾ ਜਾਂ ਇੱਥੇ ਦਰਾੜ ਆਉਣ ਦੇ ਚਾਂਸ ਨੇ, ਤਾਂ ਉੱਥੇ ਮਿੱਟੀ ਦਾ ਜਿਹੜਾ ਕੰਮ ਹੈ ਉਹ ਸਰਕਾਰ ਦੀ ਮਦਦ ਵੀ ਕਰ ਰਹੇ ਨੇ। ਤੇ ਕੁਝ ਲੋਕ ਜਿੱਥੇ ਸਰਕਾਰ ਤੋਂ ਨਹੀਂ ਪਹੁੰਚ ਸਕਦੇ ਉਹ ਪਹੁੰਚੀ ਜਾਂ ਉੱਥੇ ਲੋਕ ਆਪਣੇ ਨਿੱਜੀ ਤੌਰ ਦੇ ਉੱਤੇ ਵੀ ਜਿਹੜੇ ਮਤਲਬ ਉਹ ਪਾਣੀ ਦੇ ਕਿਨਾਰੇ ਨੇ ਉਹਨਾਂ ਨੂੰ ਸਖਤ ਕਰ ਰਹੇ ਨੇ।
ਜੀ। ਡਾਕਟਰ ਸਾਹਿਬ, ਇੱਕ ਹੋਰ ਤੁਹਾਨੂੰ ਦੱਸ ਦੇਣਾ ਕਿ ਜਿੱਥੇ ਪੰਜਾਬੀ ਗਾਇਕ ਜਾਂ ਆਮ ਲੋਕਾਂ ਦੇ ਵੱਲੋਂ ਮਦਦ ਕੀਤੀ ਜਾ ਰਹੀ ਹੈ, ਉੱਥੇ ਹੀ ਹੁਣ ਬਲੈਕਮੇਲਿੰਗ ਦਾ ਧੰਦਾ, ਆਪਾਂ ਕੱਲ੍ਹ ਗੱਲ ਕੀਤੀ ਸੀ, ਉਹ ਵੀਡੀਓ ਆਉਣ ਲੱਗ ਗਏ ਨੇ ਕਿ ਪ੍ਰਵਾਸੀ ਲੋਕ ਤੇ ਕੋਈ ਪੰਜਾਬ ਦੇ ਜਿਹੜੇ ਚਹੇਤੇ ਹੁੰਦੇ ਨੇ ਰਾਸ਼ਨ ਵੰਡਣ ਵਾਲੇ, ਉਹ ਹੁਣ ਬਲੈਕਮੇਲਿੰਗ ਕਰਕੇ ਰਾਸ਼ਨ ਨੂੰ ਜੋੜਨਾ ਲੱਗ ਗਏ ਨੇ, ਯਾਨੀ ਕਿ ਤਾਲਿਆਂ 'ਚ ਬੰਦ ਕਰਨ ਲੱਗ ਗਏ ਨੇ। ਦੇਖੋ, ਇਹ ਕੰਮ ਹੋਣਾ ਸ਼ੁਰੂ ਹੋ ਗਿਆ ਜਿਹੜੀ ਆਪਾਂ ਕੱਲ੍ਹ ਗੱਲ ਕਰ ਰਹੇ ਸੀ।
ਦੇਖੋ ਜੀ, ਇਹ ਮਤਲਬ ਬਹੁਤ ਮੰਦਭਾਗੀ ਗੱਲ ਹੈ, ਕਿਉਂਕਿ ਜਿਹੜੀ ਰਾਸ਼ਨ ਦੀ ਉੱਥੇ ਜਮ੍ਹਾਂ ਹੋ ਰਹੀ ਹੈ ਉਹ ਮਾੜੀ ਗੱਲ ਹੈ, ਕਿਉਂਕਿ ਬਾਅਦ ਦੇ ਵਿੱਚ ਜਾਂ ਉਹਨੂੰ ਖਰਾਬ ਹੋ ਜਾਣਾ ਜਾਂ ਉਹਨੂੰ ਵੇਚਣ ਦੀ ਕੋਸ਼ਿਸ਼ ਕਰਨੀ ਜਾਂ ਉਹਨੂੰ ਮਤਲਬ ਜਮ੍ਹਾਂ ਕਰਕੇ ਵੀ ਪਤਾ ਨਹੀਂ ਜ਼ਿਆਦਾ ਟਾਈਮ ਕੱਢ ਜਾਂਗੇ, ਕਿਉਂਕਿ ਸਭ ਦਾ ਫਰਜ਼ ਬਣਦਾ ਹੁੰਦਾ ਜਦੋਂ ਰਾਸ਼ਨ ਆਪਣੇ ਕੋਲੇ ਆ ਗਿਆ, ਜੇ ਕੋਈ ਹੋਰ ਰਾਸ਼ਨ ਹੈ ਤਾਂ ਜਿਹੜਾ ਕੋਈ ਪੜੋਸੀ ਬੈਠਾ ਹੈ ਉਹਨੂੰ ਉਹ ਰਾਸ਼ਨ ਦੀ ਸਪਲਾਈ ਕੀਤੀ ਜਾਵੇ, ਕਿਉਂਕਿ ਫ੍ਰੀ ਆਫ ਕਾਸਟ ਲੋਕਾਂ ਦਾ ਦਿੱਤਾ ਹੋਇਆ ਦਾਨ ਹੈ। ਇਹਨੂੰ ਦਾਨ, ਜੋ ਦਾਨ ਦੇ ਯੋਗ ਹੈ ਉਸ ਨੂੰ ਦਾਨ ਦੇ ਰੂਪ ਦੇ ਵਿੱਚ ਹੀ ਉਹ ਚੀਜ਼ ਮਿਲਣੀ ਚਾਹੀਦੀ ਹੈ, ਨਾ ਕਿ ਉਹਦੀ ਕੋਈ ਕੀਮਤ ਵਸੂਲ ਕੀਤੀ ਜਾਵੇ। ਕਾਫੀ ਲੋਕ ਹੁੰਦੇ ਨੇ ਤੇ ਮਤਲਬ ਪੰਜਾਬ ਦਾ ਬੰਦਾ ਤਾਂ ਬਹੁਤ ਘੱਟ ਹੋਣਗੇ ਜਿਹੜੇ ਹੋ ਸਕਦਾ ਉਰਾਂ ਪਰਾਂ ਦੇ ਲੋਕ ਆਏ ਹੁੰਦੇ ਨੇ, ਉਹਨਾਂ ਨੂੰ ਇਹਨਾਂ ਚੀਜ਼ਾਂ ਦਾ ਪੰਜਾਬ ਦੇ ਵਿੱਚ ਦਾਨ, ਪੰਜਾਬ ਦੇ ਸੱਭਿਆਚਾਰ, ਪੰਜਾਬ ਦੇ ਕਲਚਰ ਬਾਰੇ ਘੱਟ ਨੌਲੇਜ ਹੁੰਦੀ ਆ।
ਜੀ ਜੀ
ਉਹ ਇਸ ਤਰ੍ਹਾਂ ਦੀਆਂ ਕਾਰਵਾਈਆਂ ਨੇ ਜਿਹੜੇ ਉਹ ਅੰਜਾਮ ਦੇ ਰਹੇ ਨੇ। ਇਸ ਕਰਕੇ ਮਤਲਬ
ਡਾਕਟਰ ਸਾਹਿਬ, ਇੱਕ ਹੋਰ ਮੇਰੇ ਕੋਲ ਅਪਡੇਟ ਆ ਗਈ ਹੈ, ਦਸੂਹਾ ਦੇ ਪਿੰਡ ਮੰਨਿਆਦੀ ਦੇ ਵਿੱਚ ਡਰ ਦਾ ਮਾਹੌਲ ਬਣ ਗਿਆ, ਉੱਥੇ ਪਾਣੀ ਐਂਟਰ ਹੋ ਗਿਆ ਪਿੰਡ 'ਚ।
ਦੇਖੋ ਜੀ, ਗੱਲ ਤਾਂ ਉਹੀ ਹੈ ਨਾ ਵੀ ਹਰ ਇੱਕ ਕਈ ਥਾਵਾਂ ਦੇ ਉੱਤੇ ਕਿਨਾਰੇ ਨੇ ਜਿਹੜੇ ਦਰਿਆਵਾਂ ਦੇ, ਉਹ ਕਾਫੀ ਕਮਜ਼ੋਰ ਨੇ। ਲੋਕ ਪੂਰੀ ਮੁਸਤੈਦੀ ਨਾਲ ਮਤਲਬ ਉਹਨਾਂ ਨੂੰ ਪੂਰ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਕਈ ਥਾਵਾਂ ਦੇ ਉੱਤੇ ਦਰਾੜਾਂ ਆਈਆਂ ਹੋਈਆਂ ਨੇ, ਕਈ ਥਾਵਾਂ ਦੇ ਉੱਤੇ ਬੰਨ ਟੁੱਟ ਵੀ ਚੁੱਕੇ ਨੇ। ਮਤਲਬ ਉਹਨਾਂ ਨੂੰ ਲੋਕ ਨੇ ਜਿਹੜੇ ਪੂਰਾ ਮਤਲਬ ਕੰਟਰੋਲ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਸਰਕਾਰ ਨੂੰ ਉਹਨਾਂ ਦੀ ਮਦਦ, ਸਾਡੀਆਂ NGO ਨੇ ਜਿਹੜੀਆਂ ਉਹਨਾਂ ਦੀ ਮਦਦ, ਤੇ ਕੁਝ ਲੋਕਾਂ ਦਾ ਥੋੜਾ ਜਿਹਾ ਸ਼ਿਕਵਾ ਇਸ ਗੱਲ ਤੇ ਹੈ ਸੋਢੀ ਸਾਹਿਬ ਵੀ ਜਿਹੜੇ ਲੋਕ VIP ਲੋਕ ਨੇ ਜਦੋਂ ਜਾਂਦੇ ਨੇ ਉਹਨਾਂ ਦੇ ਨਾਲ 4-4 5-5 ਬੰਦੂਕਾਂ ਵਾਲੇ ਹੁੰਦੇ ਨੇ, 4-4 5-5 6-6 ਕੈਮਰੇ ਵਾਲੇ ਹੁੰਦੇ ਨੇ।
ਜੀ ਜੀ
ਜਿਹੜੇ ਉੱਥੇ ਗਏ ਲੋਕਾਂ ਦਾ ਇੱਕ ਤਾਂ ਲੋਕਾਂ ਦਾ ਮਤਲਬ ਉਹ ਉਹਨਾਂ ਦੀ ਭਾਸ਼ਾ ਦੇ ਵਿੱਚ ਜਿਵੇਂ ਪਰਮਜੀਤ ਸਿੰਘ, ਸਰਦਾਰ ਪਰਮਜੀਤ ਸਿੰਘ ਮੰਡ ਹੋਰੀ, ਉਹ ਕਹਿੰਦੇ ਨੇ ਵੀ ਸਾਡੇ ਆ ਕੇ ਇੱਥੇ ਪਾਣੀ ਦੇ ਵਿੱਚ ਜਿਹੜੀਆਂ ਇਹ ਸੈਲੀਬ੍ਰਿਟੀਆਂ ਨੇ ਜਾਂ ਹੋਰ ਨੇ ਨਾ ਵੜ ਕੇ ਬੰਦੇ ਰੀਲਾਂ ਬਣਾਉਣ ਲੱਗ ਜਾਂਦੇ ਨੇ। ਇਹ ਪੰਜਾਬ ਨੂੰ ਉਕਸਣ ਨਹੀਂ ਦਿੰਦੇ, ਕਿਉਂਕਿ ਆਉਣ ਵਾਲੇ ਸਮਿਆਂ ਦੇ ਵਿੱਚ ਇਹ ਰੀਲਾਂ ਨੇ ਜਿਹੜੀਆਂ, ਇਹਨਾਂ ਰੀਲਾਂ ਨੂੰ ਫਿਲਮਾਂਕਣ ਕੀਤਾ ਜਾਇਆ ਕਰੂਗਾ। ਮਤਲਬ ਇਸ ਚੀਜ਼ ਦਾ ਖਦਸ਼ਾ ਪ੍ਰਗਟ ਕੀਤਾ ਹੈਗਾ ਅਤੇ ਸਰਕਾਰ ਨੂੰ ਬੇਨਤੀ ਕੀਤੀ ਹੈ ਵੀ ਜਿਹੜੇ ਇਸ ਤਰ੍ਹਾਂ ਦੀਆਂ ਰੀਲਾਂ ਬਣਾਉਂਦੇ ਨੇ ਉਹਨਾਂ ਨੂੰ ਰੀਲਾਂ ਨੂੰ ਬਣਾਉਣ ਤੋਂ ਗੁਰੇਜ਼ ਕੀਤਾ ਜਾਵੇ ਤੇ ਜੇ ਕੋਈ ਧੱਕੇ ਨਾਲ ਰੀਲਾਂ ਬਣਾਉਂਦਾ ਉਹਦੇ ਉੱਤੇ ਕ੍ਰਿਮੀਨਲ ਕੇਸ ਦਰਜ ਕਰਕੇ ਉਹਨੂੰ ਅੰਦਰ ਦਿੱਤਾ ਜਾਵੇ, ਤਾਂ ਕਿ ਲੋਕਾਂ ਦੀ ਮਜਬੂਰੀ ਹੈ ਜਿਹੜੀ ਉਸ ਦਾ ਮਤਲਬ ਨਜਾਇਜ਼ ਫਾਇਦਾ ਨਾ ਉਠਾਇਆ ਜਾ ਸਕੇ।
ਡਾਕਟਰ ਸਾਹਿਬ, ਹਾਂ ਡਾਕਟਰ ਸਾਹਿਬ, ਮੈਂ ਦੱਸ ਦੇਣਾ ਕਿ ਤੁਸੀਂ ਸਹੀ ਗੱਲ ਕਹਿ ਰਹੇ ਹੋ, ਰੀਲਾਂ ਬਣਾਉਣ ਚੱਕਰ 'ਚ ਕੱਲ੍ਹ ਬਠਿੰਡਾ ਦੇ ਵਿੱਚ ਇੱਕ ਕਿਰਨ ਹੈ ਜਿਹੜੇ ਕਿ ਬਲੌਗਰ ਨੇ ਇੰਸਟਾਗ੍ਰਾਮ, ਉਹਨਾਂ ਦਾ ਵਿਰੋਧ ਹੋਇਆ ਹੈ ਤੇ ਦੂਜਾ ਗੁਲਾਬ ਸਿੱਧੂ ਜੋ ਕਿ ਪੰਜਾਬੀ ਇੰਡਸਟਰੀ ਦੇ ਬੜੀ ਇੱਕ ਗਾਇਕਾ ਦੀ ਸੂਚੀ 'ਚ ਆਉਂਦੇ ਨੇ, ਤੇ ਉਹ ਕੱਲ੍ਹ ਚਾਰ ਕਿਸ਼ਤੀਆਂ ਲੈ ਕੇ ਗਏ ਸੀ, ਚਾਰਾਂ ਦੇ ਵਿੱਚ ਉਹਨਾਂ ਦੀ ਸਿਕਿਉਰਿਟੀ ਜ਼ਿਆਦਾ ਸੀ ਤੇ ਉਹ ਮਹਿਜ਼ ਫੋਟੋ ਖਿਚਾ ਰਹੇ ਸੀ। ਲੋਕਾਂ ਨੇ ਉਹਨਾਂ ਦੀ ਕਿਸ਼ਤੀਆਂ ਲੈਣ ਤੋਂ ਮਨਾ ਕਰਤਾ ਵੀ ਤੁਸੀਂ ਉਰੇ ਮਹਿਜ਼ ਫੋਟੋ ਖਿਚਾਉਣ ਆਏ ਹੋ, ਅਸੀਂ ਸਵੇਰੇ 3 ਵਜੇ ਲੰਗਰ ਤਿਆਰ ਕਰ ਰਹੇ ਹਾਂ, ਤੁਸੀਂ ਕਰਨ ਕੀ ਆਏ ਹੋ ਉਰੇ, ਸਾਨੂੰ ਦੱਸ ਤਾਂ ਦਿਓ।
ਹਾਂਜੀ, ਗੱਲ ਕਰ ਕਿਉਂਕਿ ਲੋਕਾਂ ਦੀ ਸੈਂਟਰ ਸਰਕਾਰ ਨਾਲ ਵੀ ਨਾਰਾਜ਼ਗੀ ਹੈ।
ਜੀ
ਮਤਲਬ ਸਾਡੇ ਮਾਨਯੋਗ ਖੇਤੀਬਾੜੀ ਮੰਤਰੀ ਚੌਹਾਨ ਸਾਹਿਬ ਇੱਥੇ ਮਤਲਬ ਪਾਣੀ 'ਚ ਵੜੇ ਨੇ, ਲੋਕਾਂ ਨੇ ਮਾੜਾ ਜਿਹਾ ਉਸ ਦੇ ਉੱਤੇ ਵੀ ਥੋੜਾ ਜਿਹਾ ਇਤਰਾਜ਼, ਕਿਉਂਕਿ ਜਦੋਂ ਕੋਈ ਸਹਾਇਤਾ ਦੇਣੀ ਨਹੀਂ ਜਾਂ ਸਹਾਇਤਾ ਵਾਸਤੇ ਕੋਈ ਹਜੇ ਹੱਥ ਵਧਾਇਆ ਨਹੀਂ, ਤਾਂ ਮਤਲਬ ਲੋਕਾਂ ਨੂੰ ਮਿਲਣ ਦਾ ਜਾਂ ਲੋਕਾਂ ਦਾ ਜਾਇਜ਼ਾ ਲੈਣ ਦਾ ਕੀ ਬੈਨੀਫਿਟ ਹੈਗਾ? ਕਿਉਂਕਿ ਇਹ ਕਿਹੜਾ ਜਾਇਜ਼ਾ ਕੋਈ ਅੱਜ ਪਹਿਲੀ ਵਾਰ ਹੈ ਜੀ, 70 ਸਾਲ ਹੋ ਗਏ ਪਾਰਟੀਆਂ ਦੇ ਜਿਹੜੇ ਲੀਡਰ ਨੇ ਇਹ ਜਾਇਜ਼ਾ ਹੀ ਕਰਦੇ ਆਉਂਦੇ ਨੇ। ਜਦੋਂ ਵੀ ਕੋਈ ਮੁਸੀਬਤ ਆਉਂਦੀ ਆ ਉਦੋਂ ਜਾਇਜ਼ਾ ਕਰਨ ਚੱਲ ਪੈਂਦੇ ਨੇ। ਪ੍ਰੈਸਾਂ ਦੇ ਇਹਨਾਂ ਦੇ ਕੱਪੜੇ ਹੁੰਦੇ ਨੇ, ਨਾਲ ਕੈਮਰੇ ਹੁੰਦੇ ਨੇ, ਨਾਲ ਗਨਮੈਨ ਹੁੰਦੇ ਨੇ। ਮਤਲਬ ਇਹਨਾਂ ਨੂੰ ਇਸ ਤਰ੍ਹਾਂ ਦਾ ਜਿਹੜਾ ਹੁਲੀਆ ਉਹ ਨਹੀਂ ਕਰਨਾ ਚਾਹੀਦਾ, ਕਿਉਂਕਿ ਕਈਆਂ ਦੇ ਤਾਂ ਚੁੰਝਾਂ ਵਾਲੀਆਂ ਉਹ ਬੰਨੀਆਂ ਹੁੰਦੀਆਂ ਨੇ ਤੇ ਕੱਪੜੇ ਬੰਨੇ ਹੁੰਦੇ ਨੇ ਤੇ ਗੋਡੀਆਂ ਦੇ ਉੱਤੇ ਤੇਲ ਮਲਿਆ ਹੁੰਦਾ। ਮਤਲਬ ਇਹ ਦੁੱਖ ਦੀ ਰਗ ਦੇ ਉੱਤੇ ਹੱਥ ਧਰਨ ਦੀ ਬਜਾਏ ਦੁੱਖ ਜ਼ਖਮ ਨੂੰ ਵੱਧ ਛੇੜਨ ਵਾਲੀ ਗੱਲ ਕਰਦੇ ਆ। ਇਹਨਾਂ ਨੂੰ ਨਹੀਂ ਕਰਨੀ ਚਾਹੀਦੀ। ਮੰਡ ਸਾਹਿਬ ਨੇ ਕਾਫੀ ਕੁਝ ਕਿਹਾ ਹੈਗਾ, ਗਿਆਨੀ ਬੂਟਾ ਸਿੰਘ ਉਹਨੇ ਵੀ ਕਾਫੀ ਕੁਝ ਕਿਹਾ, ਉਹਨਾਂ ਦਾ ਨਾਂ ਲੈ ਕੇ ਕਿਹਾ ਵੀ ਕਈ ਚੈਨਲ ਨੇ ਜਿਹੜੇ ਉਹ ਕਈ ਪਾਰਟੀਆਂ ਦੇ ਰਾਜਨੀਤਿਕ ਵਿੰਗ ਦਾ ਰੋਲ ਕਰ ਰਹੇ ਨੇ, ਕਈ ਲੋਕ ਨਿੱਜੀ ਪਰਸਨਲ, ਮਤਲਬ ਜੇ ਕੋਈ ਕਿਸੇ ਨਾਲ ਕੋਈ ਰੰਜਿਸ਼ ਹੈ ਉਸ ਨੂੰ ਇਸ ਦਾ ਇੱਕ ਜਰੀਆ ਬਣਾ ਕੇ ਮਤਲਬ ਉਸ ਨੂੰ ਨਿੰਦਣ ਦੀ ਕੋਸ਼ਿਸ਼ ਕਰ ਰਹੇ ਨੇ, ਇਹ ਜਿਹੜਾ ਨਹੀਂ ਕਰਨਾ ਚਾਹੀਦਾ, ਕਿਉਂਕਿ ਪੰਜਾਬ ਦੇ ਲੋਕ, ਪੰਜਾਬ ਦੇ ਵਾਸੀ ਅੱਜ ਇੱਕ ਮੁਸੀਬਤ 'ਚ ਨੇ। ਇਸ ਮੁਸੀਬਤ ਦੇ ਵਿੱਚ ਜਿਹੜੀ ਆਮ ਪਬਲਿਕ ਆ ਉਹ ਸਾਰੀ ਇੱਕ ਹੈ, ਇੱਕ ਦੂਜੇ ਨੂੰ ਗਲ ਲਾ ਰਹੀ ਹੈ।
ਜੀ ਜੀ
ਬਦਕਿਸਮਤੀ ਇਹ ਹੈ ਵੀ ਸਾਡੀ ਲੀਡਰਸ਼ਿਪ ਤੇ ਸਾਡਾ ਜਿਹੜਾ ਮੀਡੀਆ ਉਹ ਲੋਕਾਂ ਨੂੰ ਦੋ ਕਰਕੇ, ਲੋਕਾਂ 'ਚ ਪਾਰਟੀਬਾਜ਼ੀ ਕਰਕੇ, ਪਾਰਟੀਆਂ ਦੇ ਨਾਂ ਲੈ ਲੈ ਕੇ ਮਤਲਬ ਲੀਡਰਸ਼ਿਪ ਨੂੰ ਚਮਕਾਉਣ ਦੀ ਖਾਤਰ ਜਿਵੇਂ ਇੱਕ ਦਿਹਾੜੀਆ ਕੰਮ ਕਰਨਾ ਹੁੰਦਾ, ਇਸ ਤਰ੍ਹਾਂ ਦਿਹਾੜੀ ਦਾ ਰੋਲ ਕਰ ਰਹੇ ਨੇ, ਜਿਹੜਾ ਮਤਲਬ ਬਹੁਤ ਹੀ ਸ਼ੇਮਫੁਲ ਹੈ।
ਜੀ ਡਾਕਟਰ ਸਾਹਿਬ, ਮੈਂ ਤੁਹਾਨੂੰ ਦੱਸ ਦੇਣਾ, ਜਿੱਥੇ ਕਿ ਪੰਜਾਬੀ ਗਾਇਕ, ਪੰਜਾਬ ਦੇ ਲੋਕ ਅੱਗੇ ਆ ਰਹੇ ਸੇਵਾ ਲਈ, ਉੱਥੇ ਹੁਣ ਸਾਡੇ ਜਿਹੜੇ ਪੰਜਾਬ ਦੇ ਕ੍ਰਿਕਟਰ ਨੇ ਉਹ ਵੀ ਅੱਗੇ ਆਉਣ ਲੱਗ ਗਏ ਨੇ। ਤੁਹਾਨੂੰ ਦੱਸ ਦੇਣਾ ਕਿ ਕੱਲ ਸ਼ੁਭਮਨ ਗਿੱਲ ਨੇ 1 ਕਰੋੜ ਰੁਪਇਆ ਭੇਜਿਆ ਸੀ, ਹਾਲਾਂਕਿ ਉਹ ਬਾਹਰ ਨੇ, ਦੌਰੇ ਤੇ ਨੇ। ਤੇ ਤੁਹਾਨੂੰ ਦੱਸ ਦੇਣਾ ਕਿ ਪੰਜਾਬ ਦੀ ਜਿਹੜੀ ਪ੍ਰੀਤੀ ਜਿੰਟਾ ਹੈ, ਫਰੈਂਚਾਈਜ਼ੀ ਕਿੰਗਜ਼ 11 ਲਿੱਤੀ ਵੀ ਹੈ, ਉਹਨਾਂ ਨੇ ਹੁਣੇ ਹੁਣੇ ਐਲਾਨ ਕਰ ਦਿੱਤਾ ਹੈ ਕਿ ਉਹਨਾਂ ਦੇ ਵੱਲੋਂ ਪਰਸਨਲ 33 ਲੱਖ ਰੁਪਇਆ ਦਿੱਤਾ ਜਾਏਗਾ ਹਰ ਪੀੜਤ ਪਰਿਵਾਰਾਂ ਦੇ ਲਈ।
ਦੇਖੋ ਜੀ, ਇਹ ਤਾਂ ਗੱਲ ਠੀਕ ਹੈ ਵੀ ਕ੍ਰਿਕਟਰ ਜਿਹੜੇ ਖਿਡਾਰੀ ਨੇ ਉਹਨਾਂ ਦਾ ਤਾਂ ਕੋਈ ਕਸੂਰ ਨਹੀਂ, ਪਰ ਜਿਹੜੀਆਂ ਇਹਨਾਂ ਦੀਆਂ ਫਰੈਂਚਾਈਜ਼ੀ ਜਾਂ ਕੋਈ ਹੋਰ ਨੇ ਨਾ, ਉਹ ਉਹਨਾਂ ਦੇ ਕੰਮ ਕੋਈ ਬਹੁਤੇ ਪੰਜਾਬ ਦੇ ਪ੍ਰਤੀ ਮੋਹ ਵਾਲੇ ਨਹੀਂ ਹਨ, ਕਿਉਂਕਿ ਇਹ ਜਿਹੜੀਆਂ ਕਾਫੀ ਫਰੈਂਚਾਈਜ਼ੀ ਨੇ ਜਿਹੜੀਆਂ ਉਹਨਾਂ ਦੇ ਕੰਮ ਨਸ਼ੇ ਪੱਤੇ ਤੇ ਸ਼ਰਾਬ ਦੇ ਤੇ ਜਾਂ ਵੱਡੇ ਤੰਬਾਕੂਆਂ ਦੇ ਨੇ, ਜਿਹੜੀਆਂ ਚੀਜ਼ਾਂ ਪੰਜਾਬ ਦੇ ਵਿੱਚ ਵਰਜਿਤ ਨੇ।
ਜੀ ਜੀ
ਜੇ ਕੋਈ ਫਰੈਂਚਾਈਜ਼ੀ ਇਹਨਾਂ ਦੀ ਮਦਦ ਕਰਦੀ ਹੈ, ਮਤਲਬ ਉਹ ਤੇ ਮਦਦ ਲੈਣ ਤੋਂ ਥੋੜਾ ਜਿਹਾ ਸੋਚ ਲੈਣਾ ਚਾਹੀਦਾ ਤਾਂ ਕਿ ਆਉਣ ਵਾਲੀ ਪੀੜ੍ਹੀ ਮਦਦ ਤਾਂ ਅੱਜ ਕਰਤੀ, ਉਹ ਮਦਦ ਕੀਤੀ ਹੋਈ ਨੂੰ ਇਹ ਨਹੀਂ ਪਤਾ ਵੀ ਉਹ ਕੈਮਰੇ 'ਚ ਬੰਦ ਕਰਕੇ ਆਪਾਂ ਦੀਆਂ ਕਈ ਪੀੜ੍ਹੀਆਂ ਤੱਕ ਉਹ ਉਸੇ ਚੀਜ਼ ਨੂੰ ਦਿਖਾਈ ਜਾਣ। ਇਸ ਕਰਕੇ ਮਤਲਬ ਉਹ ਆਪਦੇ ਪ੍ਰੋਡਕਟਾਂ ਦਾ ਜਿਹੜਾ ਵਿਸਤਾਰ ਕਰਨ ਦੀ ਬਜਾਏ ਉਹਨੂੰ ਇੱਕ ਐਡ ਦੇ ਤੌਰ ਤੇ ਵਰਤਣ ਲੱਗ ਜਾਣ। ਇਹ ਗੱਲ ਸਾਡੇ ਜਿਹੜੇ ਸਹਾਇਤਾ ਲੈਣ ਵਾਲੇ ਨੇ ਜਾਂ ਸਹਾਇਤਾ ਵੰਡਣ ਵਾਲੇ ਨੇ, ਇਹਨਾਂ ਨੂੰ ਥੋੜਾ ਜਿਹਾ ਇਸ ਗੱਲ ਤੋਂ ਮਤਲਬ ਸੋਚ ਕੇ ਫੈਸਲਾ ਲੈਣਾ ਚਾਹੀਦਾ ਜਾਂ ਕੋਈ ਇਸ ਤਰ੍ਹਾਂ ਦਾ ਕਾਨੂੰਨ ਬਣਾ ਦੇਣਾ ਚਾਹੀਦਾ। ਜੇ ਕੋਈ ਮਦਦ ਕਰਦਾ, ਅੱਜ ਮਦਦ ਕਰਦਾ, ਕੱਲ ਨੂੰ ਉਹਦਾ ਲਾਹਾ ਲੈ ਕੇ ਮਤਲਬ ਉਹਨੂੰ ਹੋਰ ਰੂਪ ਦੇ ਕੇ ਪੰਜਾਬ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਨਾ ਕਰੇ। ਇਸ ਚੀਜ਼ ਵਾਸਤੇ ਮੰਡ ਸਾਹਿਬ ਨੇ ਵੀ, ਗਿਆਨੀ ਬੂਟਾ ਸਿੰਘ ਨੇ ਵੀ ਕਾਫੀ ਕੁਝ ਮਤਲਬ ਕਿਹਾ ਹੈਗਾ, ਜਿਹੜਾ ਬੜਾ ਸੋਚਣ ਤੇ ਵਿਚਾਰਨ ਯੋਗ ਮੁੱਦੇ ਨੇ।
ਜੀ ਡਾਕਟਰ ਸਾਹਿਬ, ਇੱਕ ਮੈਂ ਤੁਹਾਨੂੰ ਦੱਸ ਦੇਣਾ ਕਿ ਸਵੇਰੇ ਮੈਂ ਅਪਡੇਟ ਦੇਖ ਰਿਹਾ ਸੀ, ਗੁਰਦਾਸਪੁਰ ਜ਼ਿਲ੍ਹੇ 'ਚ ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈ। ਉੱਥੇ ਸਾਰੇ ਪਿੰਡ ਨਗਰ ਨੇ ਇਕੱਠੇ ਹੋ ਕੇ, ਯਾਨੀ ਕਿ ਘਰ ਕਈਆਂ ਟੁੱਟੇ ਨੇ, ਪਰ ਸਾਰਿਆਂ ਨੇ ਇਕੱਠੇ ਹੋ ਕੇ ਇੱਕ ਬੰਦੇ ਦੀ ਫਰਿਆਦ ਲਗਾਈ ਹੈ। ਉਹਨਾਂ ਨੇ ਕਿਹਾ ਕਿ ਸਾਡੇ ਪਹਿਲਾਂ ਹੀ ਪਾਣੀ ਆਇਆ ਸੀ, ਸਾਡੇ ਸਰਪੰਚ ਕਈ ਵਾਰ ਆ ਚੁੱਕੇ, ਕਈ ਵਾਰ ਡੀਸੀ ਸਾਹਿਬ ਵੀ ਆ ਚੁੱਕੇ, ਪਰ ਇਸ ਬੰਦੇ ਦੀ ਕਦੇ ਵੀ ਛੱਤ ਨਹੀਂ ਪਵਾਈ ਜਾਂਦੀ। ਤਾਂ ਸਾਰੇ ਪਿੰਡ ਨੇ ਆਪਣਾ ਆਪਣਾ ਛੱਡ ਕੇ ਉਸ ਇੱਕ ਵਿਅਕਤੀ ਦਾ ਇਕੱਲਾ ਪੱਖ ਰੱਖਿਆ। ਇਹ ਉਹਨਾਂ ਨੇ ਇਹ ਕਿਹਾ ਕਿ ਇਸ ਦੀ ਇੱਕ ਛੋਟੀ ਪੋਤਰੀ ਹੈ ਜਿਹੜੀ ਦੇ ਕੋਲ ਰਹਿੰਦੀ ਹੈ, ਹੋਰ ਦੋਨਾਂ ਦਾ ਕੋਈ ਨਹੀਂ ਹੈ, ਯਾਨੀ ਕਿ ਉਹਦੀ ਮਦਦ ਕੀਤੀ ਜੇ। ਦੇਖੋ ਲੋਕ ਇਹ ਵੀ ਹੁਣ ਪੰਜਾਬ ਦੇ ਲੋਕ ਇੰਨਾ ਕੁਝ ਕਰ ਰਹੇ ਇੱਕ ਦੂਜੇ ਦੇ ਲਈ।
ਦੇਖੋ ਜੀ, ਮਦਦ ਕਰਨੀ ਚਾਹੀਦੀ ਹੈ। ਗੱਲ ਕਰ ਜਿਹੜੀ ਦੂਰ ਅੰਦੇਸ਼ੀ ਹੈ, ਇਹਦੇ ਦੋ ਦੋਸ਼ੀ ਨੇ, ਦੋ ਚੀਜ਼ਾਂ ਜਿਨ੍ਹਾਂ ਨੂੰ ਮੈਂ ਸਮਝਦਾ। ਨੰਬਰ 1 ਤਾਂ ਦਰਖਤਾਂ ਦੀ ਕਟਾਈ, ਨੰਬਰ 2 ਹੈਗਾ ਜਿਹੜਾ ਸਾਡੇ ਨੈਸ਼ਨਲ ਹਾਈਵੇ ਬਣੇ ਨੇ, ਉਹਨਾਂ ਨੇ ਮਤਲਬ ਪਾਣੀ ਦਾ ਜਿਹੜਾ ਲੰਘਾਉਣ ਦਾ ਰਸਤਾ ਸੀ ਉਹ ਚੇਂਜ ਕਰਤੇ, ਕਿਉਂਕਿ 10-10 ਫੁੱਟ ਉੱਚੀਆਂ ਕਈ ਥਾਵਾਂ ਦੇ ਉੱਤੇ ਸੜਕਾਂ ਬਣ ਗਈਆਂ, ਜਿਹਦੇ ਕਰਕੇ ਪਾਣੀ ਲੰਘਣ ਦੀ ਦਿੱਕਤ ਆ ਰਹੀ ਹੈ।
ਜੀ
ਪਾਣੀ ਲੰਘਣ ਇਸੇ ਕਰਕੇ ਪੰਜਾਬ ਦੇ ਵਿੱਚ ਜਿਹੜੇ ਇਹ ਤਰਾਸਦੀ ਵਾਪਰੀ ਹੈ, ਨਹੀਂ ਹੋ ਸਕਦਾ ਪਾਣੀ ਕੁਛ ਲੰਘ ਜਾਂਦਾ, ਕੁਛ ਸਾਡੇ ਦੇ ਦਰਿਆ, ਨਹਿਰਾਂ ਤੇ ਨਦੀਆਂ ਦੀ ਸਫਾਈ ਤੇ ਨੈਸ਼ਨਲ ਹਾਈਵੇ, ਇਹ ਚੀਜ਼ਾਂ ਦੇ ਉੱਤੇ ਕੰਟਰੋਲ ਕੀਤਾ ਜਾਵੇ ਤਾਂ ਮਤਲਬ ਆਉਣ ਵਾਲੇ ਸਮਿਆਂ ਦੇ ਵਿੱਚ ਅਸੀਂ ਬਚ ਸਕਦੇ ਹਾਂ। ਜੇ ਇਸੇ ਤਰ੍ਹਾਂ ਹੀ ਚੱਲਦਾ ਰਿਹਾ, ਇਸੇ ਤਰ੍ਹਾਂ ਦਰਖਤਾਂ ਦੀ ਕਟਾਈ ਹੁੰਦੀ ਰਹੀ, ਇਸੇ ਤਰ੍ਹਾਂ ਬਿਨਾਂ ਵਿਉਂਤ ਤੋਂ ਨੈਸ਼ਨਲ ਹਾਈਵੇ ਬਣਦੇ ਰਹੇ ਤੇ ਇਸੇ ਤਰ੍ਹਾਂ ਜੇ ਮਤਲਬ ਨਹਿਰਾਂ ਦਰਿਆਵਾਂ ਦੇ ਵਿੱਚ ਗਾਰਾਂ ਜੰਮਦੀਆਂ ਰਹੀਆਂ, ਤਾਂ ਇਹ ਬਹੁਤਾ ਸਮਾਂ ਫੇਰ ਨਹੀਂ ਪੈਣਾ, ਫੇਰ ਤਰਾਸਦੀਆਂ ਆਉਣਗੀਆਂ। ਗੱਲ ਕਰ ਵੀ ਸਾਨੂੰ ਸਰਕਾਰ ਨੂੰ, ਸਾਡੀ ਪੰਚਾਇਤਾਂ ਨੂੰ, ਸਾਡੀਆਂ NGO ਨੂੰ, ਸਾਡੀਆਂ ਖਾਪ ਪੰਚਾਇਤਾਂ ਨੂੰ, ਇਹਨਾਂ ਚੀਜ਼ਾਂ ਨੂੰ, ਬਲਾਕ ਸਮਿਤੀਆਂ ਨੂੰ, ਜ਼ਿਲ੍ਹਾ ਪ੍ਰੀਸ਼ਦਾਂ ਨੂੰ, ਵਿਧਾਨ ਸਭਾਵਾਂ ਨੂੰ, ਇਹਨਾਂ ਨੂੰ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਸਾਡੀਆਂ ਇਹ ਜਥੇਬੰਦੀਆਂ, ਇਹਨਾਂ ਨੂੰ ਮਤਲਬ ਇੱਕ ਵਿਚਾਰ ਕਰਨਾ ਪਊਗਾ ਦੂਰ ਅੰਦੇਸ਼ੀ, ਤਾਂ ਕਿ ਪਾਣੀ ਦਾ ਜਿਹੜਾ ਰਸਤਾ ਹੈਗਾ ਉਹ ਬਿਲਕੁਲ ਸਹੀ ਸਾਫ਼ ਹੋਵੇ ਤੇ ਦਰਿਆਵਾਂ ਦੇ ਵਿੱਚ ਜਿਹੜੇ ਨਜਾਇਜ਼ ਕਬਜ਼ੇ ਨੇ ਉਹਨਾਂ ਨੂੰ ਰੋਕਿਆ ਜਾਵੇ, ਉਹਨਾਂ ਨੂੰ ਹਟਾਇਆ ਜਾਵੇ ਤੇ ਉਹਨਾਂ ਦੇ ਉੱਤੇ ਬਣਦੇ ਜਿਹੜੇ ਕਾਇਦੇ ਕਾਨੂੰਨ ਨੇ ਉਹ ਲਾਗੂ ਕੀਤੇ ਜਾਣ, ਤਾਂ ਸਾਡੀ ਜਿਹੜੀ ਆਉਣ ਵਾਲੀ ਪੀੜ੍ਹੀ ਹੈ, ਸਾਡੇ ਆਉਣ ਵਾਲੇ ਦਰਿਆਵਾਂ ਦੇ ਲਵੇ ਵਾਲੇ ਪਿੰਡ ਨੇ, ਉਹ ਸੁਰੱਖਿਅਤ ਰਹਿ ਸਕਦੇ ਨੇ।
ਜੀ ਜੀ
ਨਹੀਂ ਤਾਂ ਮਤਲਬ ਤਰਾਸਦੀਆਂ ਦੇ ਉੱਤੇ ਇਸੇ ਤਰ੍ਹਾਂ ਹੀ ਬੀਤਦਾ ਰਹੂਗਾ।
ਡਾਕਟਰ ਸਾਹਿਬ, ਇੱਕ ਬੜੀ ਵੱਡੀ ਹੋਰ ਅਪਡੇਟ ਆ ਗਈ ਹੈ ਕਿ ਪਿੰਡ ਦੇ ਲੋਕ ਖੁਦ ਹੀ ਪਾਣੀ ਨੂੰ ਬਾਹਰ ਕੱਢਣ ਲੱਗ ਗਏ ਨੇ। ਤੁਹਾਨੂੰ ਦੱਸਦਾ ਕਿ ਬਿਆਸ ਦਰਿਆ ਜਿੱਥੇ ਇੱਥੇ ਪਾੜ ਪੈ ਰਿਹਾ ਸੀ, ਲੋਕਾਂ ਨੇ ਆਪ ਉੱਥੇ ਗੱਟੇ ਵਗੈਰਾ ਲਗਾਉਣੇ ਸ਼ੁਰੂ ਕਰ ਦਿੱਤੇ ਨੇ। ਫੌਜ ਦਾ ਇੰਤਜ਼ਾਰ ਕਹਿੰਦੇ ਅਸੀਂ ਨਹੀਂ ਕਰ ਸਕਦੇ, ਅਸੀਂ ਆਪ ਹੀ ਕੰਮ ਕਰਾਂਗੇ। ਸਾਰੇ ਲੋਕ ਆ ਗਏ ਨੇ ਦਰਿਆ ਦੇ ਅੰਦਰ।
ਹਾਂਜੀ, ਦੇਖੋ ਜ਼ਰੂਰ ਆਉਣਾ ਚਾਹੀਦਾ ਜੀ। ਮਤਲਬ ਹਰ ਇੱਕ ਥਾਂ ਦੇ ਉੱਤੇ ਇਹ ਅੱਜ ਦਾ ਨਹੀਂ ਹੈ, ਇਹ ਤਾਂ ਉੱਤੇ ਦਾ ਹੀ ਹੈ। ਲੋਕ ਹੀ ਕੰਮ ਕਰਦੇ ਹੁੰਦੇ ਨੇ, ਜਿਹੜੇ ਉੱਤੇ ਛੱਡੀ ਵਾਲੇ ਹੁੰਦੇ ਨੇ ਜਾਂ ਚੌਧਰੀ ਹੁੰਦੇ ਨੇ ਜਾਂ ਘੜੰਮ ਚੌਧਰੀ ਹੁੰਦੇ ਨੇ, ਉਹ ਤਾਂ ਮਤਲਬ ਵੈਸੇ ਉਹੀ ਗੇੜੇ ਦਿੰਦੇ ਫਿਰਦੇ ਹੁੰਦੇ ਨੇ, ਲੀਡਰਸ਼ਿਪ ਚਮਕਾਉਂਦੇ ਨੇ। ਕੰਮ ਤਾਂ ਜਿਹੜਾ ਕਰਦਾ ਹੁੰਦਾ ਨਾ ਤਾਂ ਉਹਨੂੰ ਮੀਡੀਆ ਦਿਖਾਉਂਦਾ ਹੁੰਦਾ ਤੇ ਨਾ ਹੀ ਕੋਈ ਵੱਡਾ ਪੱਤਰਕਾਰ ਦਿਖਾਉਂਦਾ ਹੁੰਦਾ, ਕਿਉਂਕਿ ਜਿਹੜਾ ਬੂਟਾ ਸਿੰਘ ਦੇ ਟਾਈਮ ਵਾਂਗੂ ਕਾਫੀ ਜਦੋਂ ਉਧਰੋਂ ਉਧਰ ਹੀ ਖਰੀਦੋ ਫਰੋਖਤ ਹੋਈ ਹੁੰਦੀ ਹੈ ਤਾਂ ਉਹ ਸਿਰਫ ਇਕੱਲਾ ਹੀਰੋ ਉਹ ਉਹਨਾਂ ਬੰਦਿਆਂ ਨੂੰ ਹੀ ਦਿਖਾਉਂਦੇ ਆ ਜਿਨ੍ਹਾਂ ਦੇ ਨਾਲ ਉਹਨਾਂ ਦਾ ਸੌਦਾ ਹੋਇਆ ਹੁੰਦਾ, ਤੇ ਜਿਹੜੇ ਆਮ ਪਬਲਿਕ ਕੰਮ ਕਰਦੀ ਹੁੰਦੀ ਹੈ ਜਾਂ ਭੁੱਖੀ ਮਰਦੀ ਹੁੰਦੀ ਹੈ ਜਾਂ ਬਾਕੀ ਮਤਲਬ ਮੁਸੀਬਤ ਦੇ ਵਿੱਚ ਹੁੰਦੀ ਹੈ, ਉਹਨੂੰ ਮਤਲਬ ਦਿਖਾਉਣ ਦੀ ਇਹ ਕੋਸ਼ਿਸ਼ ਨਹੀਂ ਕਰਦੇ ਹੁੰਦੇ।
ਡਾਕਟਰ ਸਾਹਿਬ, ਅੱਜ ਚੰਡੀਗੜ੍ਹ ਦੇ ਵਿੱਚ ਇੱਕ ਅਹਿਮ ਮੀਟਿੰਗ ਹੋਣ ਜਾ ਰਹੀ ਹੈ ਭਗਵੰਤ ਮਾਨ ਦੀ ਰਿਹਾਇਸ਼ ਤੇ ਹੜ੍ਹ ਪੀੜਤ ਲੋਕਾਂ ਦੇ ਲਈ ਵੀ ਉਹਨਾਂ ਦੀ ਮਦਦ ਕਿਵੇਂ ਕੀਤੀ ਜਾਏ, ਕਿਤੇ ਕਿਤੇ ਕੋਈ ਮਦਦ ਨਹੀਂ ਪਹੁੰਚੀ, ਇਸ ਸੰਬੰਧੀ ਸਾਰੀ ਅੱਜ ਮੀਟਿੰਗ ਚਰਚਾ ਹੋਣੀ ਹੈ। 4 ਵਜੇ ਸਮੇਂ ਰੱਖ ਦਿੱਤਾ ਗਿਆ। ਭਗਵੰਤ ਮਾਨ ਨੇ ਆਪਣੇ ਘਰ ਵੀ ਸਾਰੇ ਮੰਤਰੀਆਂ ਨੂੰ ਸੱਦ ਲਿਆ।
ਹਾਂਜੀ, ਦੇਖੋ, ਇੱਕ ਤਾਂ ਸਭ ਤੋਂ ਪਹਿਲਾਂ ਤਾਂ ਇਹ ਹੈ ਜੀ, ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਸਾਡੇ ਮੁੱਖ ਮੰਤਰੀ ਨੂੰ ਸਿਹਤਯਾਬ ਜਲਦੀ ਤੋਂ ਜਲਦੀ ਹੋਣ ਤੇ ਮੀਟਿੰਗ ਦੀ ਪ੍ਰਧਾਨਗੀ ਕਰਕੇ ਲੋਕਾਂ ਦੇ ਵਾਸਤੇ ਕੁਝ ਅਹਿਮ ਐਲਾਨ ਨੇ ਜਿਹੜੇ ਉਹ ਕੀਤੇ ਜਾ ਸਕਦੇ ਨੇ। ਲੋਕਾਂ ਨੂੰ ਬੜੀ ਬੇਸਬਰੀ ਨਾਲ ਇਸ ਚੀਜ਼ ਦੀ ਮੀਟਿੰਗ ਦੇ ਆਊਟਪੁੱਟ ਦੀ ਥੋੜੀ ਜਿਹੀ ਇੰਤਜ਼ਾਰ ਹੈਗੀ ਹੈ ਤੇ ਆਉਣ ਵਾਲੇ ਸਮਾਂ ਦੇਖੋ 2 ਘੰਟੇ।
ਡਾਕਟਰ ਸਾਹਿਬ, ਜਿਹੜੇ ਬੰਦੇ ਇਕੱਲੀਆਂ ਫੋਟੋ ਖਿਚਾਉਣ ਲਈ ਜਾ ਰਹੇ ਨੇ, ਕੋਈ ਵੀ ਹੈ, ਚਾਹੇ ਉਹ ਕੋਈ ਸੈਲੀਬ੍ਰਿਟੀ ਹੈ, ਚਾਹੇ ਪੰਜਾਬੀ ਸਿੰਗਰ ਹੈ, ਚਾਹੇ ਕੋਈ ਮੰਤਰੀ ਹੈ, ਉਹਨਾਂ ਨੂੰ ਕੀ ਕਹਿਣਾ ਚਾਹੋਗੇ
ਦੇਖੋ ਜੀ, ਕਹਿਣਾ ਤਾਂ ਮੈਂ ਲੋਕ ਪੰਜਾਬ ਦੇ ਵਿੱਚ ਤਾਂ ਇੰਨਾ ਗੁੱਸਾ ਫੈਲਿਆ ਹੋਇਆ ਇਹਨਾਂ ਦੇ ਖਿਲਾਫ ਕਿ ਇਹਨਾਂ ਦੇ ਉੱਤੇ ਕ੍ਰਿਮੀਨਲ ਕੇਸ ਦਰਜ ਕਰਕੇ ਪਰਚੇ ਦਰਜ ਹੋਣੇ ਚਾਹੀਦੇ ਨੇ, FIR ਹੋਣੀਆਂ ਚਾਹੀਦੀਆਂ ਨੇ, ਕਿਉਂਕਿ ਲੋਕਾਂ ਨੂੰ ਮਤਲਬ ਇਹ ਬਦਨਾਮ ਕਰਨ ਦੀ, ਲੋਕਾਂ ਦੇ ਦੁੱਖ ਦੇ ਵਿੱਚ ਸ਼ਾਮਲ ਹੋਣ ਦੀ ਬਜਾਏ ਉਹਨੂੰ ਮਤਲਬ ਇਹਨਾਂ ਦਾ ਨਜ਼ਰੀਆ ਬਦਲ ਚੁੱਕਿਆ। ਜਿਹੜੇ ਲੋਕ ਕੈਮਰੇ ਲੈ ਲੈ ਕੇ ਜਾਂਦੇ ਨੇ, ਉਹ ਉਹਨਾਂ ਦਾ ਨਜ਼ਰੀਆ ਬਦਲ ਚੁੱਕਿਆ ਗਾ ਪੰਜਾਬ ਦੇ ਪ੍ਰਤੀ।
ਜੀ?
ਉਹ ਸਿਰਫ ਆਪਣੀ ਚੌਧਰ ਚਮਕਾਉਣ ਦੇ ਮਾਰੇ, ਆਪਣੀ ਬੱਲੇ ਬੱਲੇ ਕਰਨ ਦੇ ਮਾਰੇ, ਆਪ ਨੂੰ ਵੱਡਾ ਧਨਵੰਤੀ ਦਿਖਾਉਣ ਦੇ ਮਾਰੇ ਸਿਰਫ ਇਹ ਕਰ ਰਹੇ ਨੇ, ਜਦੋਂ ਕਿ ਉਹ ਮਾਲੀ ਮਦਦ ਕੁਛ ਨਹੀਂ ਕਰ ਰਹੇ। ਤਾਂ ਧੰਨਵਾਦ ਫੇਰ ਕਰਾਂਗੇ ਜੋ ਆਪਣੀਆਂ ਜੇਬਾਂ ਦੇ ਵਿੱਚੋਂ, ਪਰਸਨਲ ਜੇਬਾਂ ਦੇ ਵਿੱਚੋਂ ਕੋਈ ਦਾਨ ਕਰਨ, ਲੋਕਾਂ ਦੇ ਵਾਸਤੇ ਲੈ ਕੇ ਜਾਣ। ਕੱਲੀਆਂ ਫੋਟੋਆਂ ਜਾਂ ਲੋਕਾਂ ਦੇ ਦਿੱਤੇ ਹੋਏ ਪੈਸੇ ਜਾਂ ਦਿੱਤੇ ਹੋਏ ਦਾਨ ਦੇ ਉੱਤੇ ਬੈਠ ਕੇ ਇੱਕ ਕੱਲਾ ਬੋਰਡ ਲਾ ਕੇ ਮਤਲਬ ਇਸ ਤਰ੍ਹਾਂ ਵੀ ਅਸੀਂ ਵੰਡਦੇ ਹਾਂ, ਅਸੀਂ ਦਾਨੀ ਪੁਰਸ਼ ਹਾਂ, ਇਹ ਲੋਕ ਕਾਫੀ ਇਹਨਾਂ ਦੇ ਉੱਤੇ ਨਾਰਾਜ਼ਗੀ ਪ੍ਰਗਟ ਕਰ ਰਹੇ।
ਚਲੋ ਡਾਕਟਰ ਸਾਹਿਬ, ਤੁਸੀਂ ਮੇਰੇ ਨਾਲ ਲਾਈਵ ਪ੍ਰੋਗਰਾਮ ਜੁੜੇ, ਸਾਨੂੰ ਆਪਣਾ ਕੀਮਤੀ ਸਮੇਂ ਤੇ ਵਿਚਾਰ ਸਾਂਝੇ ਕੀਤੇ। ਮੈਂ ਆਸ ਕਰਦਾ ਕਿ ਜੋ ਤੁਸੀਂ ਵਿਚਾਰ ਰੱਖੇ ਨੇ, ਸਰਕਾਰਾਂ ਤੇ ਜਿਨ੍ਹਾਂ ਬਾਰੇ ਆਪਾਂ ਗੱਲਾਂ ਕੀਤੀਆਂ, ਉਹ ਇਹਨਾਂ ਤੇ ਧਿਆਨ ਦੇਣ ਤਾਂ ਕਿ ਪੰਜਾਬ ਦੇ ਲੋਕ ਜਿਹੜੇ ਇਸ ਸਮੇਂ ਦੁੱਖ ਕੱਟ ਰਹੇ, ਦੁੱਖ ਨਾ ਖਤਮ ਹੋਣ। ਤੇ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਸਰ ਜੁੜਨ ਦੇ ਲਈ ਜੀ।
ਧੰਨਵਾਦ, ਧੰਨਵਾਦ ਜੀ, ਧੰਨਵਾਦ।
ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਰਜਿੰਦਰ ਸਿੰਘ ਜੀ। ਜਿਹੜਾ ਸਾਡਾ ਅੱਜ ਦਾ ਮੁੱਦਾ ਸੀ ਕਿ ਤੁਹਾਨੂੰ ਦੱਸ ਦਈਏ ਬਿਆਸ ਦਰਿਆ ਨੇ ਫਿਰ ਤੋਂ ਦਸਤਕ ਦੇਤੀ ਹੈ। ਤੁਹਾਨੂੰ ਦੱਸ ਦਈਏ ਕਿ ਦਸੂਹਾ ਸ਼ਹਿਰ ਦੇ ਨੇੜੇ ਜਿਹੜਾ ਬਿਆਸ ਦੇ ਕੰਢੇ ਦੇ ਦਰਿਆ ਹੈ, ਉੱਥੇ ਤਰੇੜਾਂ ਪੈਣੀ ਦੁਬਾਰਾ ਸ਼ੁਰੂ ਹੋ ਗਈਆਂ ਨੇ। ਪਰ ਪਿੰਡ ਦੇ ਲੋਕਾਂ ਨੇ ਹੁਣ ਜਿਹੜੀ ਸਾਡੇ ਕੋਲ ਲਾਸਟ ਅਪਡੇਟ ਇਹ ਆ ਰਹੀ ਹੈ ਕਿ ਕਾਫੀ ਹੌਸਲਾ ਦਿਖਾਇਆ ਹੈ। ਉਹ ਕਹਿੰਦੇ ਵੀ ਅਸੀਂ ਫੌਜ ਦੀ ਵੇਟ ਨਹੀਂ ਕਰ ਸਕਦੇ। ਉਹਨਾਂ ਨੇ ਖੁਦ ਹੀ ਉੱਥੇ ਗੱਟੇ ਵਗੈਰਾ ਲਗਾਉਣੇ ਸ਼ੁਰੂ ਕਰ ਦਿੱਤੇ ਨੇ। ਉਹ ਆਪ ਯਾਨੀ ਕਿ ਜਿਹੜਾ ਉੱਥੇ ਤਰੇੜਾਂ ਪੈ ਰਹੀਆਂ, ਉਹਨੂੰ ਬੰਦ ਕਰਨ ਦੀ ਕੋਸ਼ਿਸ਼ ਉਹਨਾਂ ਨੂੰ ਕੀਤੀ ਜਾ ਰਹੀ ਹੈ। ਪਰ ਇਸ ਦੌਰਾਨ ਇੱਕ ਸਵਾਲ ਇਹ ਵੀ ਉੱਠਦਾ ਹੈ ਕਿ ਜਦੋਂ ਬੀਤੇ ਕੱਲ ਲੰਗਰ ਦੀ ਸੇਵਾ ਹੋ ਰਹੀ ਸੀ ਕਈ ਜਗ੍ਹਾ ਤੇ, ਤਾਂ ਉੱਥੇ ਕਈ ਲੋਕਾਂ ਦੇ ਵੱਲੋਂ ਲੰਗਰ ਦੀ ਯਾਨੀ ਕਿ ਜਮ੍ਹਾਂਖੋਰੀ ਕਰਨੀ ਸ਼ੁਰੂ ਕਰ ਦਿੱਤੀ ਗਈ ਹੈ। ਸੁੱਕੇ ਰਾਸ਼ਨ ਦੀ ਲੋਕਾਂ ਤੱਕ ਨਹੀਂ ਪਹੁੰਚ ਰਿਹਾ, ਤਾਂ ਉਹਨਾਂ ਲੋਕਾਂ ਨੂੰ ਵੀ ਭਗਵੰਤ ਮਾਨ ਸਾਹਿਬ ਨੇ ਖੁੱਲ੍ਹੀ ਚੇਤਾਵਨੀ ਦੇ ਦਿੱਤੀ ਹੈ ਕਿ ਬਾਜ ਆ ਜਾਓ। ਅੱਜ ਤੁਹਾਨੂੰ ਦੱਸ ਦਈਏ ਕਿ ਸ਼ਾਮ ਦੀ 4 ਵਜੇ ਅਹਿਮ ਮੀਟਿੰਗ ਹੋਣ ਜਾ ਰਹੀ ਹੈ ਹੜ੍ਹ ਪ੍ਰਭਾਵਿਤ ਲੋਕਾਂ ਦੇ ਲਈ। ਭਗਵੰਤ ਮਾਨ ਸਾਹਿਬ ਦੇ ਕੋਠੀ ਵਿੱਚ ਉਹਨਾਂ ਨੇ ਸਾਰੇ ਆਪਣੇ ਮੰਤਰੀਆਂ ਨੂੰ ਬੁਲਾ ਲਿਆ, ਹਾਲਾਂਕਿ ਉਹਨਾਂ ਦੀ ਤਬੀਅਤ ਠੀਕ ਨਹੀਂ ਹੈ। ਜੋ ਵੀ ਉਹਨਾਂ ਦੀ ਮੀਟਿੰਗ ਦੇ ਵਿੱਚ ਫੈਸਲੇ ਹੋਣਗੇ, ਉਹ ਤੁਹਾਨੂੰ ਦਿਖਾਵਾਂਗੇ ਜਲਦੀ, ਸਭ ਤੋਂ ਪਹਿਲਾਂ aone punjabi tv ਤੇ। ਸੋ ਦੋਸਤੋ, ਇਹ ਸਾਡਾ ਅੱਜ ਸਵੇਰ ਦਾ ਲਾਈਵ ਦਾ ਪ੍ਰੋਗਰਾਮ ਸੀ ਤੇ ਜੇਕਰ ਤੁਸੀਂ ਵੀ ਪਾਣੀ ਦੇ ਇਲਾਕੇ ਵਿੱਚ ਹੋ ਤਾਂ ਕਿਰਪਾ ਕਰਕੇ ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ, ਆਪਣਾ ਧਿਆਨ ਖੁਦ ਰੱਖੋ, ਕੋਈ ਮਦਦ ਲਈ ਆਏ ਇਸ ਤੇ ਆਸ ਘੱਟ ਹੀ ਰੱਖੋ। ਤਾਂ ਦੋਸਤੋ, ਤੁਹਾਡੇ ਨਾਲ ਦੁਬਾਰਾ ਜੁੜਾਂਗਾ ਕੋਈ ਹੋਰ ਲਾਈਵ ਦਾ ਮੁੱਦਾ ਲੈ ਕੇ। ਤੁਸੀਂ ਤਾਂ ਦੇਖੋ aone punjabi tv ਤੇ ਬਾਕੀ ਦੇ ਚਲਦੇ ਆ।